ਜਲੰਧਰ ਫਗਵਾੜਾ ਨੈਸ਼ਨਲ ਹਾਈਵੇ ਤੇ ਟਰੱਕ ਦੀ ਲਪੇਟ ਵਿੱਚ ਆਉਣ ਨਾਲ ACTIVA ਸਵਾਰ ਦੋ ਔਰਤਾਂ ਗੰਭੀਰ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਇਲਾਜ ਲਈ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ, ਜਿੱਥੇ ਐਮਰਜੈਂਸੀ ਡਿਊਟੀ ਤੇ ਤਾਇਨਾਤ ਡਾਕਟਰਾਂ ਵੱਲੋਂ ਇੱਕ ਔਰਤ ਨੂੰ ਮ੍ਰਿਤਕ ਕਰਾਰ ਦੇ ਦਿੱਤਾ ਅਤੇ ਦੂਸਰੀ ਔਰਤ ਦੀ ਹਾਲਤ ਨਾਜ਼ੁਕ ਹੋਣ ਦੇ ਚੱਲਦਿਆਂ ਮੁੱਢਲੀ ਸਹਾਇਤਾ ਦੇ ਕੇ ਹਾਇਰ ਸੈਂਟਰ ਰੈਫਰ ਕਰ ਦਿੱਤਾ ਗਿਆ। ਜਾਣਕਾਰੀ ਅਨੁਸਾਰ ਦੋਵੇਂ ਔਰਤਾਂ ACTIVA ਤੇ ਸਵਾਰ ਹੋ ਕੇ ਜਲੰਧਰ ਸਾਈਡ ਤੋਂ ਫਗਵਾੜਾ ਵੱਲ ਆ ਰਹੀਆਂ ਸਨ ਤਾਂ ਹਵੇਲੀ ਨਜ਼ਦੀਕ ਇੱਕ ਟਰੱਕ ਦੀ ਲਪੇਟ ਵਿੱਚ ਆ ਗਈਆਂ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ। ਸਿਵਲ ਹਸਪਤਾਲ ਵਿੱਚ ਐਮਰਜੈਂਸੀ ਡਿਊਟੀ ਤੇ ਤਾਇਨਾਤ ਡਾਕਟਰ ਕਿਰਨਦੀਪ ਕੌਰ ਨੇ ਦੱਸਿਆ ਕਿ ਉਹਨਾਂ ਦੀ ਡਿਊਟੀ ਦੌਰਾਨ ਸੜਕ ਹਾਦਸੇ 'ਚ ਜ਼ਖਮੀ ਦੋ ਔਰਤਾਂ ਨੂੰ ਲਿਆਂਦਾ ਗਿਆ, ਜਿਨ੍ਹਾਂ ਵਿੱਚੋਂ ਇੱਕ ਦੀ ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਮੌਤ ਹੋ ਚੁੱਕੀ ਸੀ, ਜਦਕਿ ਦੂਸਰੀ ਔਰਤ ਦੀ ਹਾਲਤ ਸੀਰੀਅਸ ਹੋਣ ਕਾਰਨ ਮੁੱਢਲੀ ਸਹਾਇਤਾ ਦੇ ਕੇ ਹਾਇਰ ਸੈਂਟਰ ਰੈਫਰ ਕਰ ਦਿੱਤਾ ਗਿਆ। ਮੌਕੇ ਤੇ ਮ੍ਰਿਤਕ ਦੀ ਪਹਿਚਾਣ ਜਗਦੀਸ਼ ਕੌਰ ਪਤਨੀ ਕਸ਼ਮੀਰੀ ਲਾਲ ਵਾਸੀ ਪਿੰਡ ਕੋਟ ਕਲਾਂ ਅਤੇ ਜ਼ਖਮੀ ਔਰਤ ਦੀ ਪਹਿਚਾਣ ਕੁਲਵਿੰਦਰ ਕੌਰ ਪਤਨੀ ਲਵਜੀਤ ਵਾਸੀ ਪਡੋਰੀ ਰਾਜਪੂਤਾਂ ਜਲੰਧਰ ਵਜੋਂ ਹੋਈ। ਹਾਦਸੇ ਸੰਬੰਧੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਆਪਣਾ?
ਮੇਰਾ ਨਾਮ ਕਮਲਜੀਤ ਸਿੰਘ ਹੈ ਜੀ।
ਹਾਂਜੀ ਕਮਲਜੀਤ ਜੀ, ਕੀ ਮਾਮਲਾ ਕੀ ਜਿਹੜਾ ਇੱਕ?
ਹਾਂਜੀ, ਸਾਨੂੰ ਇਹ ਪੁਲਿਸ ਵੱਲੋਂ ਇਤਲਾਹ ਮਿਲੀ ਸੀਗੀ ਵੀ ਐਕਸੀਡੈਂਟ ਹੋਇਆ ਸੀਗਾ, ਲੇਡੀਜ਼ ਆ ਕੋਈ ਤੇ ਐਕਸੀਡੈਂਟ ਹੋਇਆ ਸੀਗਾ, ਡੈੱਡ ਬੋਡੀ ਆ, ਟਰੱਕ ਟਰੁੱਕ ਲੰਘ ਗਿਆ ਉੱਪਰ ਦੀ।
ਕਿੰਨੇ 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 ਜਾਣੇ ਸੀ ਇਹ ਲੋਕ?
ਇਹ ਇਕੱਲੇ ਹੀ ਸੀਗੇ ਸਕੂਟਰੀ ਤੇ।
ਤੇ ਕਾਹਤੇ ਸੀਗੇ?
ਅ, ਸਕੂਟਰੀ ਤੇ।
ਇਹ ਸਿਵਲ ਹਸਪੀਟਲ ਲੈ ਕੇ ਆਏ?
ਹਾਂਜੀ, ਸਿਵਲ ਹਸਪਤਾਲ।
ਕੋਈ ਪਤਾ ਚੱਲਾ ਕਿੱਥੇ ਦੇ ਰਹਿਣ ਵਾਲੇ?
ਨਹੀਂ, ਹਜੇ ਕੋਈ ਪਤਾ ਨਹੀਂ।
ਤੇ ਆਪਾਂ ਨੂੰ ਕਿੱਦਾਂ ਇਤਲਾਹ ਮਿਲੀ ਹੈ?
ਆਪਾਂ ਨੂੰ ਪੁਲਿਸ ਰਾਹੀਂ ਇਤਲਾਹ ਮਿਲੀ।
ਕੀ ਨਾਂ ਆਪਣਾ?
ਮੇਰਾ ਨਾਮ ਵਿਨੀ ਮਿਸ਼ਰਾ ਜੀ।
ਹਾਂਜੀ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ 'ਚ ਆਏ ਆ ਸਰ?
ਜੀ, ਮੈਂ ਆ ਰਿਹਾ ਸੀ ਜਲੰਧਰ ਤੋਂ ਫਗਵਾੜੇ ਨੂੰ ਅਤੇ ਰੋਡ 'ਤੇ ਦੇਖਿਆ ਇਹਨਾਂ ਦਾ ਐਕਸੀਡੈਂਟ ਹੋਇਆ ਸੀ ਅਤੇ ਪਹਿਲੇ ਆਟੋ 'ਚ ਆ ਰਹੇ ਸੀ, ਬਟ ਆਟੋ ਵਾਲੇ ਨੇ ਜਵਾਬ ਦਿੱਤਾ, ਰਸਤੇ 'ਚ ਲੈ ਕੇ ਨਹੀਂ ਜਾਣਾ। ਫਿਰ ਨਾਲ ਮੈਂ ACTIVA 'ਤੇ ਬਿਠਾ ਕੇ ਅਤੇ ਛੱਡ ਕੇ ਗਿਆ ਹੋਸਪਿਟਲ ਛੱਡਣ ਇਹਨਾਂ ਨੂੰ, ਅਤੇ ਨਾਲ ਇੱਕ ਭਾਅ ਜੀ ਸਾਡੇ, ਉਹਨਾਂ ਨੇ ਮੇਰੀ ਹੈਲਪ ਕੀਤੀ ਅਤੇ ਨਾਲ ਇਹਨਾਂ ਦੇ ਇੱਕ ਹੋਰ ਸੀ, ਉਹ ਉਹ ਡੈਥ ਹੋ ਚੁੱਕੀ ਉਹਨਾਂ ਦੀ ਅਤੇ ਇਹਨਾਂ ਦੀ ਹਾਲਤ ਖਰਾਬ ਆ ਹੁਣ।
ਇਹਨਾਂ ਦੇ ਨਾਲ ਲੇਡੀਜ਼ ਦੇ ਨਾਲ ਕੌਣ ਸੀਗੇ?
ਇਹਨਾਂ ਦੇ ਨਾਲ ਇੱਕ ਇਹਨਾਂ ਦੀ ਸ਼ਾਇਦ ਮੰਮਾ ਸੀ, ਕੌਣ ਸੀ ਇਹ ਨਹੀਂ ਪਤਾ, ਬਟ ਉਹਨਾਂ ਦੀ ਡੈਥ ਹੋ ਚੁੱਕੀ ਆ।
ਤੇ ਜਿਹਨ ਜਿਹੜੇ ਚਲਾ ਰਹੇ ਸੀ, ਡਰਾਈਵਿੰਗ ਕੌਣ ਕਰ ਰਿਹਾ ਸੀ ਇਹਨਾਂ 'ਚ?
ਉਹ ਮੇਰੇ ਖਿਆਲ ਨਾਲ ਆਹ ਆਹੀ ਕਰ ਰਹੇ ਸੀ ਜਿਹੜੇ ਨਾਲ ਸਾਡੇ ਆਏ ਆ, ਉਹ ਪਿੱਛੇ ਬੈਠੇ ਸੀ।
ਹਾਂਜੀ, ਤੇ ਸਰ ਕਿੱਦਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿੱਦਾਂ ਐਕਸੀਡੈਂਟ ਹੋ ਜਾਂਦਾ, ਤੁਸੀਂ ਲੈ ਕੇ ਆਏ ਇਹਨਾਂ ਨੂੰ?
ਮੈਂ ਸਰ ਮੈਂ ਲੋਕ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ, ਉੱਥੇ ਬਹੁਤ ਲੋਕ ਗੱਡੀਆਂ ਵਾਲੇ ਖੜ੍ਹੇ ਸੀ, ਬਟ ਕਿਸੇ ਨੇ ਹੈਲਪ ਨਹੀਂ ਕੀਤੀ। ਆਟੋ ਵਾਲਾ ਵੀ ਵਿੱਚੇ ਗੱਬਾਂ ਕੋਲ ਛੱਡ ਕੇ ਚੱਲ ਗਿਆ, ਮੁੜ ਕੇ ਮੈਨੂੰ ਫਿਰ ACTIVA ਲੈ ਕੇ ਆਉਣਾ ਪਿਆ। ਅਤੇ ਲੋਕਾਂ ਨੂੰ ਕਹਿਣਾ ਚਾਹੁੰਦਾ, ਲੋਕਾਂ ਦੀ ਹੈਲਪ ਕਰਨਾ ਸਿੱਖੋ, ਕੱਲ੍ਹ ਨੂੰ ਸਾਡੇ ਉੱਤੇ ਵੀ ਆ ਸਕਦੀ ਗੱਲਾਂ ਇਹੀ। ਅਤੇ ਬਾਕੀ ਜਿਹੜੇ ਗੱਡੀਆਂ ਵਾਲਿਆਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਤੁਹਾਡੀ ਗੱਡੀਆਂ ਉਹ ਤਾਂ ਤੁਹਾਡੀਆਂ, ਤੁਸੀਂ ਵਿੱਚ ਬੈਠੇ ਹੋ। ਕੱਲ੍ਹ ਇਹ ਐਕਸੀਡੈਂਟ ਆਪਣਾ ਲਵਲੀ ਦੇ ਉੱਤੇ ਹੋਇਆ ਜੀ, ਪੁਲ ਦੇ ਉੱਪਰ।
ਸਰ ਇਹ ਕਿੱਥੇ ਕੁ ਹੋਇਆ ਐਕਸੀਡੈਂਟ?
ਅਤੇ ਟਰੱਕਾਂ ਵਾਲਿਆਂ ਨੂੰ ਥੋੜ੍ਹਾ ਕਹੂੰਗਾ ਧਿਆਨ ਨਾਲ ਚਲਾਇਓ ਟਰੱਕ ਟਰੁੱਕ ਆਪਣੀ।
ਮਾਮਲਾ ਜੀ ਸਾਰਾ ਜਿਹੜਾ?
ਹਾਂਜੀ, ਸਾਡੇ ਕੋਲ ਜੀ ਚਾਰ ਕੁ ਵਜੇ ਦੇ ਕਰੀਬ ਨਾ ਇੱਕ ਪੇਸ਼ੈਂਟ ਆਏ ਹੈਗੇ, ਐਕਸੀਡੈਂਟ ਦੀ ਜਿਹੜੀ ਹਿਸਟਰੀ ਦੇ ਰਹੇ ਹੈਗੇ ਆ ਤੇ ਸੱਟਾਂ ਕਾਫੀ ਲੱਗੀਆਂ ਹੋਈਆਂ, ਹੈਡ ਇੰਜਰੀ ਵੀ ਹੈਗੀ ਹੈ ਤੇ ਉਹਨਾਂ ਦਾ ਉਕਤ ਦਾ ਨਾਮ ਜਿਹੜਾ ਕੁਲਵਿੰਦਰ ਕੌਰ ਦੱਸਿਆ ਜਾ ਰਿਹਾ, ਵਾਈਫ ਆਫ ਲਵਜੀਤ, ਤੇ ਪੰਡੋਰੀ ਰਾਜਪੂਤਾਨਾ ਸਾਈਡ ਦੇ ਜਿਹੜੇ ਹੈਗੇ ਦੱਸੇ ਜਾ ਰਹੇ ਨੇ ਤੇ ਅਠੱਤੀ ਕੁ ਸਾਲ ਉਮਰ ਹੈਗੀ ਹੈ। ਬਾਕੀ ਹਜੇ ਉਹਨਾਂ ਦੀ ਵੀ ਸਿਚੁਏਸ਼ਨ ਕ੍ਰਿਟੀਕਲ ਹੈਗੀ ਹੈ, ਇਲਾਜ ਸ਼ੁਰੂ ਕਰ ਦਿੱਤਾ ਹੈ ਤੇ ਬਾਕੀ ਉਹਨਾਂ ਦੇ ਅ, ਜਿ- ਜਿੱਦਾਂ ਵੀ ਸਾਡੇ ਕੋਲ ਆਏ ਹੈਗੇ, ਸਾਰਾ ਅਸੀਂ ਪ੍ਰੋਟੋਕੋਲ ਫੋਲੋ।
ਮੈਡਮ, ਹੋਇਆ ਕਿਸ ਚੀਜ਼ ਦੇ ਵਿੱਚ ਇਹ ਐਕਸੀਡੈਂਟ ਵਗੈਰਾ?
ਜਿੰਨਾ ਦੱਸਿਆ ਜਾ ਰਿਹਾ, ਕਹਿੰਦੇ ਕਿ ਇਹ ਲੇਡੀ ਸਕੂਟਰ ਤੇ ਸੀਗੀਆਂ, ਦੋ ਲੇਡੀ ਸੀਗੀਆਂ ਤੇ ਇੱਕ ਜਿਹੜੇ ਹੈਗੇ ਆ ਟਰੱਕ ਦੇ ਵਿੱਚ ਵੱਜੇ ਆ।
ਕੁਛ ਮੈਡਮ ਨਾਮ ਵਗੈਰਾ ਹੈ ਇਹਨਾਂ ਦੇ?
ਬਾਕੀ ਸਰ ਅਸੀਂ ਕਹਿ ਨਹੀਂ ਸਕਦੇ।
ਨਾਮ ਵਗੈਰਾ ਪਤਾ ਚੱਲਾ ਕੁਛ?
ਇਹਨਾਂ ਦਾ ਨਾਮ ਕੁਲਵਿੰਦਰ ਕੌਰ ਹੈ, ਬਾਕੀ ਦੂਜਿਆਂ ਦਾ ਸਾਨੂੰ ਪਤਾ ਨਹੀਂ ਜੀ।
ਕਿੱਥੇ ਦੇ ਰਹਿਣ ਵਾਲੇ, ਕੁਛ ਪਤਾ?
ਇਹਨਾਂ ਦੇ ਅ, ਜੋ ਆਈਡੈਂਟੀਫਿਕੇਸ਼ਨ ਨਿਕਲੀ, ਉਹਦੇ ਵਿੱਚੋਂ ਹੀ ਪੰਡੋਰੀ ਰਾਜਪੂਤਾਂ ਇਹਨਾਂ ਨੇ ਦੱਸਿਆ ਹੈਗਾ ਜੀ।
ਕੰਡੀਸ਼ਨ ਕਿੱਦਾਂ ਮੈਡਮ ਉਹਨਾਂ ਦੀ?
ਕੰਡੀਸ਼ਨ ਕ੍ਰਿਟੀਕਲ ਹੈ ਜੀ ਹਜੇ, ਹੈਡ ਇੰਜਰੀ ਕ੍ਰਿਟੀਕਲ ਹੈ।